ਜਿੱਥੇ ਤੱਕ ਹਿਊਮਨ ਰਾਈਟ ਦੀ ਗੱਲ ਹੈ, ਗੋਡ ਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਮਾਲਕ ਉਹ ਹੈ, ਪਰ ਇੱਥੇ ਸਾਰੇ ਰਾਈਟ ਹਿਊਮਨ ਨੂੰ ਦੇ ਦਿੱਤੇ, ਇਨਸਾਨ ਨੂੰ ਦੇ ਦਿੱਤੇ, ਆਦਮੀ ਨੂੰ ਦੇ ਦਿੱਤੇ, ਸਭ ਕਾਸੇ ਦਾ ਬਾਦਸ਼ਾਹ ਆਦਮੀ ਨੂੰ ਬਣਾਤਾ। ਹਿਊਮਨ ਰਾਈਟ ਤਾਂ ਖੁਦਾ ਦੇ ਸਕਦਾ, ਗੋਡ ਦੇ ਸਕਦਾ, ਆਦਮੀ ਆਦਮੀ ਨੇ ਤਾਂ ਹਿਊਮਨ ਰਾਈਟ ਖੋਹੇ ਨੇ। ਆਦਮੀ ਤਾਂ ਹਿਊਮਨ ਹੈ। ਜਦ ਮੈਂ ਰਾਜਾ ਬਣੂੰਗਾ, ਮੈਂ ਦੂਏ ਦਾ ਰਾਈਟ ਖੋਹੂੰਗਾ ਹੀ, ਹੋਰ ਕੀ ਕਰੂੰਗਾ? ਪੈਸਾ ਇਕੱਠਾ ਕਰੂੰਗਾ, ਕਬਜ਼ਾ ਕਰੂੰਗਾ, ਆ ਮੇਰਾ ਆ ਮੇਰਾ ਹੈ, ਉਹ ਜਿੱਥੇ ਮੇਰਾ ਹੈ ਉਹ ਹਿਊਮਨ ਰਾਈਟ ਆਪੇ ਕ੍ਰੈਸ਼ ਹੋ ਗਿਆ, ਖਤਮ ਹੋ ਗਿਆ। ਹਿਊਮਨ ਰਾਈਟ ਦੇ ਸਕਦਾ ਸੁਪਰ ਹਿਊਮਨ। ਸੁਪਰ ਹਿਊਮਨ ਜਦੋਂ ਹੁੰਦਾ ਹੈ, ਜੇ ਰਾਜਾ ਸੁਪਰ ਹਿਊਮਨ ਹੋਵੇ ਤਾਂ ਸਭ ਨੂੰ ਹਿਊਮਨ ਰਾਈਟ ਹੁੰਦਾ ਹੈ, ਸਭ ਨੂੰ ਬਰਾਬਰ ਇੱਕੋ ਜਿਹਾ ਦੇਖਦਾ ਹੈ, ਇੱਕੋ ਜਿਹਾ ਡਿਵੈਲਪਮੈਂਟ ਹੁੰਦੀ ਹੈ। ਜੇ ਡਿਵੈਲਪਮੈਂਟ ਧਰਮ ਦੇ ਆਧਾਰ ਤੇ ਹੈ, ਹਿਊਮਨ ਰਾਈਟ ਸਭ ਨੂੰ ਹੈ। ਜਦ ਧਰਮ ਗਾਇਬ ਹੋ ਗਿਆ ਸਰਕਾਰ ਚੋਂ ਤਾਂ ਹਿਊਮਨ ਰਾਈਟ ਰਹਿੰਦਾ ਹੀ ਨਹੀਂ। ਜਿੰਨੇ ਮਰਜ਼ੀ ਫਾਰਮੂਲੇ ਬਣਾ ਲਓ, ਜਿੰਨੇ ਮਰਜ਼ੀ ਕਾਨੂੰਨ ਬਣਾ ਲਓ, ਜਿਹੜੇ ਕਾਨੂੰਨ ਲਾਗੂ ਕਰਨ ਵਾਲੇ ਨੇ ਜਦ ਉਹ ਹਿਊਮਨ ਨੇ, ਜਿੰਨਾ ਚਿਰ ਸੁਪਰ ਹਿਊਮਨ ਨਹੀਂ ਹੈ ਓਨਾ ਚਿਰ ਹਿਊਮਨ ਰਾਈਟ ਨਹੀਂ ਮਿਲ ਸਕਦੇ। ਕੋਈ ਹਰ ਇੱਕ ਚਾਹੁੰਦਾ ਮੇਰਾ ਥੱਲੇ ਸਾਰੇ ਰਹਿਣ, ਜੋ ਮੈਂ ਕਹਿਣਾ ਉਹ ਹੋਵੇ, ਜੋ ਮੈਂ ਕਹਿਣਾ ਉਹ ਸਾਰੇ ਕਰਨ, ਮੇਰੇ ਵਿਚਾਰ ਜਾਂ ਮੈਂ ਸਾਰਿਆਂ ਤੇ ਥੋਪਦਾ, ਹਿਊਮਨ ਰਾਈਟ ਨਹੀਂ ਹੈ ਉੱਥੇ। ਹਿਊਮਨ ਰਾਈਟ ਉੱਥੇ ਹੈ ਜਿੱਥੇ ਗੋਡ ਦੇ ਵਿਚਾਰ ਨੇਚਰ ਅਨੁਸਾਰ ਸਾਰੇ ਚੱਲੋ, ਨੇਚਰ ਅਨੁਸਾਰ ਕੰਮ ਹੋਵੇ, ਨੇਚਰ ਅਨੁਸਾਰ ਹੀ ਸਾਰੇ ਚੱਲਣ, ਅੰਤਰਾਤਮਾ ਦੀ ਆਵਾਜ਼ ਅਨੁਸਾਰ ਸਾਰੇ ਚੱਲਣ, ਮੈਂ ਵੀ ਅੰਤਰਾਤਮਾ ਦੀ ਆਵਾਜ਼ ਦੇ ਅਧੀਨ ਕੰਮ ਕਰਾਂ, ਉੱਥੇ ਹਿਊਮਨ ਰਾਈਟ ਹੋ ਸਕਦੇ ਨੇ। ਇਹ ਸੁਪਰ ਹਿਊਮਨ ਆਦਮੀਆਂ ਦਾ ਕੰਮ ਹੈ, ਹਿਊਮਨ ਦਾ ਕੰਮ ਨਹੀਂ। ਹਿਊਮਨ ਤਾਂ ਕੀ ਹੈ? To err is human. Human ਦਾ ਤਾਂ ਕੰਮ ਅਸੀਂ ਮੰਨ ਲਿਆ ਗਲਤੀ ਕਰਨਾ, ਗਲਤੀ ਕਰਨ ਵਾਲਾ ਹਿਊਮਨ ਰਾਈਟ ਕਿਵੇਂ ਦੇ ਦੂ? ਹਿਊਮਨ ਰਾਈਟ ਦੇਣਾ ਤਾਂ ਉਹਦੀ ਗਲਤੀ ਹੋ ਜੂ ਫਿਰ। ਜਿਹੜਾ ਆਦਮੀ ਗਲਤੀਆਂ ਕਰਦਾ ਹੈ, ਨਾ ਉਹ ਹਿਊਮਨ ਰਾਈਟ ਨੂੰ ਸਮਝੇ ਨਾ ਹਿਊਮਨ ਨੂੰ ਸਮਝੇ ਕੀ ਹੁੰਦਾ।
ਹਿਊਮਨ ਦਾ ਤਾਂ ਕੰਮ ਹੈ ਗਲਤੀਆਂ ਕਰਨਾ ਤੇ ਹਿਊਮਨ ਰਾਈਟਸ ਹੋਣਾ, ਹਿਊਮਨ ਰਾਈਟ ਨੂੰ ਖੋਹ ਲੈਣਾ, ਹਿਊਮਨ ਰਾਈਟ ਨੂੰ ਕ੍ਰਸ਼ ਕਰਨਾ ਤਾਂ ਇੱਕ ਗਲਤੀ ਹੈ ਤੇ ਹਿਊਮਨ ਤਾਂ ਗਲਤੀਆਂ ਕਰਨ ਵਾਲਾ ਹੈ। ਜਦ ਅਸੀਂ ਮੰਨ ਲਿਆ ਹਿਊਮਨ ਗਲਤੀ ਕਰਨ ਵਾਲਾ ਹੈ, ਉਹ ਹਿਊਮਨ ਰਾਈਟ ਨਹੀਂ ਦੇ ਸਕਦਾ। ਹਿਊਮਨ ਗਲਤੀ ਕਰਨ ਵਾਲੇ ਕੋਲ ਹਿਊਮਨ ਰਾਈਟ ਸੁਰੱਖਿਅਤ ਨਹੀਂ ਰਹਿ ਸਕਦੇ। ਜਾਂ ਤੁਸੀਂ ਇਹਨੂੰ ਬਦਲੋ ਕਿ ਹਿਊਮਨ ਗਲਤੀ ਕਰਨ ਵਾਲਾ ਨਹੀਂ ਹੈ, ਸੁਪਰ ਹਿਊਮਨ ਗਲਤੀ ਕਰਨ ਵਾਲਾ ਨਹੀਂ, ਹਿਊਮਨ ਗਲਤੀ ਕਰਨ ਵਾਲਾ ਹੈ। ਤੇ ਗੋਡ ਤਾਂ ਸੁਪਰੀਮ ਹਿਊਮਨ ਹੈ। ਗੋਡ ਦੇ ਯਾਰ ਹਿਊਮਨ ਦੇ ਵਿਚਾਲੇ ਵਾਲਾ ਆਦਮੀ ਜਿਹੜਾ ਹੈ, ਰਾਜਾ ਗੋਡ ਦੇ ਯਾਰ ਹਿਊਮੈਨਿਟੀ ਦੇ ਵਿਚਾਲੇ ਜਦ ਆ ਜਾਵੇ, ਧਾਰਮਿਕ ਬਣ ਜਾਵੇ, ਫਿਰ ਹਿਊਮਨ ਰਾਈਟ ਹੀ ਸੁਰੱਖਿਅਤ ਰਹਿ ਸਕਦੇ ਨੇ, ਵਰਨਾ ਗੱਲਾਂ ਹੀ ਨੇ, ਜਿੰਨੀਆਂ ਮਰਜ਼ੀ ਕਰੀ ਜਾਓ। ਹਿਊਮਨ ਰਾਈਟ ਵਾਲੀ ਗੱਲ ਆਪਣੇ ਆਪਣੇ ਮਤਲਬ ਦੇ ਹਿਊਮਨ ਰਾਈਟ ਨੇ, ਆਪਣੇ ਆਪਣੇ ਮਤਲਬ ਦੀ ਡੈਫੀਨੇਸ਼ਨ ਹੈ ਹਿਊਮਨ ਰਾਈਟ ਦੀ। ਝਗੜਾ ਉੱਥੇ ਹੀ ਪਿਆ, ਹਿਊਮਨ ਰਾਈਟ ਦੀਆਂ ਗੱਲਾਂ ਹੀ ਹੁੰਦੀਆਂ ਰਹਿੰਦੀਆਂ ਨੇ ਰੋਜ਼।
ਵਿਸ਼ਾ ਮਨੁੱਖੀ ਅਧਿਕਾਰਾਂ ਦਾ ਹੈ। ਜਿਹੜਾ ਗੁਰਮਤਿ ਹੈ ਜਿਹੜੀ, ਉਹ ਖਾਲਸਾ ਪੰਥ ਹੈ ਜਾਂ ਸਿੱਖ ਸੰਗਤ ਹੈ, ਜੋ ਘੜਿਆ ਸਿੱਖ ਗੁਰਸਿੱਖ ਗੁਰੂ ਨੇ, ਗੁਰਮਤਿ ਨੇ, ਉਹ ਮਨੁੱਖੀ ਅਧਿਕਾਰਾਂ ਦਾ ਝੰਡਾ ਬਰਦਾਰ ਹੈ। ਜੇ ਖਾਲਸਾ ਮਨੁੱਖੀ ਅਧਿਕਾਰਾਂ ਦਾ ਝੰਡਾ ਬਰਦਾਰ ਨਹੀਂ ਹੈ, ਫਿਰ ਉਹ ਮਲੇਛ ਖਾਲਸਾ ਹੈ। ਦੋ ਪ੍ਰਕਾਰ ਦਾ ਖਾਲਸਾ ਹੈ, ਇੱਕ ਤੱਤ ਖਾਲਸਾ ਸੀ, ਇੱਕ ਮਲੇਛ ਖਾਲਸਾ ਸੀ। ਮਲੇਛ ਖਾਲਸਾ ਤਾਂ ਉਹ ਹੈ ਜਿਹੜਾ ਕਹਿੰਦਾ ਮੈਂ ਰਾਜ ਕਰਨਾ ਹੈ। ਜਿਹੜਾ ਖਾਲਸਾ ਉਹ ਕਹਿੰਦਾ ਵੀ ਰਾਜ ਤਾਂ ਕਰੇ ਕੋਈ, ਅਸੀਂ ਤਾਂ ਸਿਰਫ ਪ੍ਰੈਸ਼ਰ ਰੱਖਾਂਗੇ ਵੀ ਰਾਜ ਅਸੀਂ ਧਰਮ ਦਾ ਹੀ ਚਾਹੁੰਦੇ ਹਾਂ, ਧਰਮ ਤੋਂ ਥੱਲੇ ਮਨੁੱਖੀ ਅਧਿਕਾਰਾਂ ਦੀ ਦਾ ਘਾਣ ਰਾਜਾ ਨਹੀਂ ਕਰ ਸਕਦਾ। ਰਾਜੇ ਦੇ ਔਰ ਪਰਜਾ ਦੇ ਵਿਚਾਲੇ ਖਾਲਸਾ ਹੈ, ਫੌਜ। ਪਰਮੇਸ਼ਰ ਦਾ ਹੁਕਮ ਮੰਨਣਾ ਤੇ ਪਰਮੇਸ਼ਰ, ਗੁਰਬਾਣੀ ਪਰਮੇਸ਼ਰ ਦਾ ਹੁਕਮ ਹੀ ਹੈ, ਵੇਦ ਬਾਣੀ ਹੈ। ਹੱਕ ਇਨਸਾਫ ਦਾ ਰਾਜ ਹੋਣਾ ਚਾਹੀਦਾ, ਕਰੇ ਕੋਈ।
ਜੇ ਨਹੀਂ ਕਰੂਗਾ ਫਿਰ ਅਸੀਂ ਜਿਵੇਂ ਵੀ ਹੋਊ ਸਮਝਾ ਕੇ, ਪਹਿਲਾਂ ਤਾਂ ਉਹਨੂੰ ਸਮਝਾ ਕੇ, ਜੇ ਨਾ ਮੰਨੇ ਫਿਰ ਉਹ ਦੂਆ ਤਰੀਕਾ ਵੀ ਹੈ। ਜਿਹੜੇ ਤਰੀਕੇ ਨਾਲ ਵੀ ਮੰਨੇ ਉਹ ਪਬਲਿਕ ਨਾਲ ਸਲਾਹ ਕਰਕੇ, ਆਪ ਨਹੀਂ ਸੰਗਤ ਨਾਲ ਸਲਾਹ ਕਰਕੇ। ਜੇ ਸੰਗਤ ਇਕੱਠੀ ਹੋਵੇ ਤਾਂ ਮਨੁੱਖੀ ਅਧਿਕਾਰਾਂ ਦੀ ਅਵਹੇਲਣਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਪਹਿਲੀ ਗੱਲ ਇਹ ਹੈ। ਇਮਾਨਦਾਰ ਬੇਈਮਾਨ ਰਾਜਾ ਜਦ ਹੁੰਦਾ ਹੈ ਜਦ ਪਰਜਾ ਦਾ ਬਹੁਤਾ ਵੱਡਾ ਹਿੱਸਾ ਬੇਈਮਾਨ ਹੋ ਜਾਂਦਾ ਹੈ। ਆਪਣੇ ਅੰਦਰ ਝਾਕ ਕੇ ਦੇਖੀ ਹੁਣ ਆਪਾਂ, ਗੁਰੂਆਂ ਨੇ, ਪੀਰਾਂ ਨੇ, ਫਕੀਰਾਂ ਨੇ, ਧਾਰਮਿਕ ਬੰਦਿਆਂ ਨੇ ਪਬਲਿਕ ਵਾਸਤੇ, ਸੰਗਤ ਵਾਸਤੇ ਆਪਣਾ ਜੀਵਨ ਲਾਇਆ ਤੇ ਦੁੱਖ ਵੀ ਝੱਲੇ, ਕੁਰਬਾਨੀਆਂ ਵੀ ਕੀਤੀਆਂ। ਕਾਹਦੇ ਵਾਸਤੇ? ਕਿ ਨੈਤਿਕਤਾ ਪਬਲਿਕ ਦੇ ਵਿੱਚ ਆਪ ਪਬਲਿਕ ਸੁਖੀ ਵਸੇ। ਪਬਲਿਕ ਸੁਖੀ ਤਾਂ ਵਸੂਗੀ ਜੇ ਇਮਾਨਦਾਰ ਹੋਊਗੀ। ਜੇ ਪਬਲਿਕ ਬੇਈਮਾਨ ਹੋਊ ਨਾ, ਆਪਸ ਵਿੱਚ ਹੀ ਲੜ ਕੇ ਮਰੂ, ਉਹਦੇ ਵਿੱਚੋਂ ਉਹ ਬੇਈਮਾਨ ਰਾਜੇ ਕੈਪਚਰ ਕਰ ਲੈਣਗੇ ਤੁਹਾਨੂੰ। ਜਾਂ ਦੋ ਚਿੜੀਆਂ ਲੜਦੀਆਂ ਨੇ ਨਾ, ਡਿੱਗ ਪੈਂਦੀਆਂ ਨੇ, ਤੇ ਬਿੱਲਾ ਦੋਹਾਂ ਤੇ ਹੀ ਛਾਪਾ ਮਾਰ ਕੇ ਦੋਹਾਂ ਨੂੰ ਫੜ ਲੈਂਦਾ। ਜਾਨਵਰਾਂ 'ਚ ਵੀ ਇੰਨੀ ਬੁੱਧੀ ਹੈ, ਅਸੀਂ ਤਾਂ ਆਦਮੀ ਹਾਂ। ਧਿਆਨ ਆਪਾਂ ਨੂੰ ਆਪਣਾ ਆਪ ਠੀਕ ਕਰਨ ਦਾ, ਬਾਕੀ ਤਾਂ ਜੰਗ ਜਿੱਤੀ ਹੋ ਪਈ ਹੈ। ਅਸੀਂ ਗੁਰੂਆਂ ਪੀਰਾਂ ਦੀ ਗੱਲ ਨੂੰ ਕਿਉਂ ਨਹੀਂ ਮੰਨਦੇ, ਜਿਹੜੀ ਕਿ ਸਾਡੇ ਹੀ ਫਾਇਦੇ 'ਚ ਹੈ? ਸਾਡਾ ਜੀਵਨ ਦਾ ਕਾਰਨ ਕੀ ਹੈ ਸਾਨੂੰ ਚਾਹੇ ਨਾ ਪਤਾ ਹੋਵੇ, ਪਰ ਗੁਰਬਾਣੀ ਕਹਿੰਦੀ ਹੈ ਪ੍ਰਾਣੀ ਤੂੰ ਆਇਓ ਲਾਹਾ ਲੈਣ। ਕੁਛ ਲਾਹਾ ਲੈਣ ਵਾਸਤੇ ਆਇਆ। ਜੋ ਚੀਜ਼ ਲਾਹਾ ਹੁੰਦਾ ਜਿਹੜਾ ਨਾਲ ਲੈ ਕੇ ਜਾਣਾ। ਕਮੀ ਕੀ ਹੈ? ਵਿਵੇਕ ਦੀ ਘਾਟ ਹੈ ਸਾਡੇ 'ਚ। ਵਿਵੇਕ ਪੂਰਾ ਹੈ, ਸਹੀ ਵਿਵੇਕ, ਪਰ ਪੂਰਾ ਨਹੀਂ ਹੈ। ਵਿਵੇਕ ਪੂਰਾ ਕਰਨ ਆਏ ਹੋਏ ਆ ਅਸੀਂ ਆਪਣਾ। ਇਹ ਤਾਂ ਕੋਈ ਪੜ੍ਹਾਈ ਨਹੀਂ ਕਰਾ ਰਿਹਾ। ਮੈਂ ਯੂ ਐਨ ਉੱਥੇ ਵੀ ਕਿਹਾ ਸੀ, ਯੂ ਐਨ ਜਿਹੜਾ ਮੈਂ ਬਈ ਜਿਹੜਾ ਤੁਸੀਂ ਇਹ ਪੜ੍ਹਾਈ ਛੱਡਤੀ ਧਰਮ ਦੀ ਰਾਜੇ ਨੇ, ਇੱਥੇ ਹੀ ਬਦਮਾਸ਼ੀ ਹੈ ਰਾਜੇ ਦੀ, ਨਹੀਂ ਇੱਥੇ। ਹਿਊਮਨ ਰਾਈਟ ਦਾ ਮੈਂ ਕਿਹਾ ਇੱਕ ਕਿਤਾਬ ਵੀ ਲਿਖੀ ਹੈ ਹਿਊਮਨ ਰਾਈਟ ਤੇ, ਸਾਰੇ ਧਰਮਾਂ ਤੋਂ ਲਿਖਾਈ ਹੈ, ਉਹਨਾਂ ਨੇ ਛਾਪੀ ਹੈ, ਉਹ 'ਚ ਮੇਰਾ ਵੀ ਲੇਖ ਹੈ।
ਆਪਣੇ ਵੇਦ ਵੱਲੋਂ, ਇੰਡੀਆ ਵੱਲੋਂ। ਮੈਂ ਕਿਹਾ ਵੀ ਮੈਨੂੰ ਇਹ ਦੱਸੋ ਵੀ ਹਿਊਮਨ ਰਾਈਟ ਨੂੰ ਖਤਰਾ ਕੀ ਤੋਂ ਹੈ? ਹਿਊਮਨ ਤੋਂ ਹੀ ਖਤਰਾ, ਤੈਨੂੰ ਬਚਾਵੇ ਕੌਣ ਫਿਰ? ਇਹ ਤੁਹਾਡਾ ਪਾਗਲਪਣ ਹੈ ਵਿਦਵਾਨਾਂ ਦਾ। ਵਿਦਵਾਨ ਕੋਲ ਤਾਂ ਵਿਵੇਕ ਹੁੰਦਾ ਨਹੀਂ ਪੂਰਾ, ਬੁੱਧਵਾਨ ਕੋ ਵਿਵੇਕ ਹੁੰਦਾ। ਉਹ ਗਰੀਬ ਜਿਹੜੇ ਰਵਿਦਾਸ ਵਰਗੇ ਤੇ ਕਬੀਰ ਵਰਗੇ ਤੇ ਉਹ ਤੇ ਵਿਵੇਕੀ, ਉਹਨਾਂ ਦੀ ਗੱਲ ਸਾਨੂੰ ਜਾਂ ਤਾਂ ਸਮਝ ਨਹੀਂ ਆਉਂਦੀ ਜਾਂ ਸਾਨੂੰ ਉਹ ਸੂਟ ਨਹੀਂ ਕਰਦੀ, ਅਸੀਂ ਉਹਨੂੰ ਮੰਨਦੇ ਨਹੀਂ। ਹੁਣ ਉਹਨੂੰ ਨਹੀਂ ਮੰਨਾਂਗੇ ਭਾਈ ਜੇ ਧਰਮ ਦੀ ਗੱਲ ਨੂੰ, ਫਿਰ ਤਾਂ ਦੁੱਖ ਹੀ ਦੁੱਖ ਨੇ। ਦੁੱਖ ਨੇ ਸਾਡੇ ਆਪਣੀ ਗਲਤੀ ਨਾਲ। ਆਪਣੀ ਗਲਤੀ ਸੁਧਾਰ ਲਈਏ ਕੋਈ, ਫਿਰ ਸੁੱਖ ਹੀ ਸੁੱਖ ਨੇ। ਮੇਰਾ ਨਾਮ ਮੇਰਾ ਵਿਵੇਕ ਹੈ, ਨਾਮ ਹੁੰਦਾ ਗਿਆਨ। ਜਿਹੜਾ ਮੇਰਾ ਗਿਆਨ ਹੈ ਉਹ ਮੇਰਾ, ਜਿਹੜਾ ਤੇਰਾ ਪਰਮੇਸ਼ਰ ਦਾ ਗਿਆਨ ਹੈ ਉਹ ਤੇਰਾ ਵਿਵੇਕ ਹੈ। ਤੇਰੇ ਵਿਵੇਕ ਦੇ ਵਿੱਚ ਸੁੱਖ ਹੈ, ਮੇਰੇ ਵਾਲੇ ਵਿਵੇਕ ਤਾਂ ਮੈਂ ਕੀ ਕਰ ਸਕਦਾ ਸੀ? ਮੈਂ ਤਾਂ ਉਲਝ ਸਕਦਾ ਸੀ, ਉਲਝਿਆ ਹੋਇਆ, ਸਾਰੀ ਦੁਨੀਆ ਉਲਝੀ ਹੋਈ ਹੈ, ਉਲਝਣ 'ਚ ਫਸੇ ਹੋਏ ਹਾਂ। ਕਬੀਰ ਵੀ ਕਹਿੰਦਾ, ਕਹਿੰਦਾ ਝੱਜਾ ਉਲਝੀ ਸੁਰਜ ਨਹੀਂ ਜਾਣੇ। ਇਹ ਦੁਨੀਆ ਦੀ ਬੁੱਧ ਉਲਝੀ ਹੋਈ ਹੈ, ਸੁਲਝਣ ਨਹੀਂ ਜਾਣਦੀ। ਸੁਲਝੂ ਕੌਣ? ਪੂਰਨ ਵਿਵੇਕ। ਉਹ ਕਿੱਥੇ ਹੈ? ਸਤ ਪੁਰਖ ਪੂਰਨ ਵਿਵੇਕ, ਉਹ ਪੂਰਨ ਵਿਵੇਕ ਹੈ। ਭਾਈ ਸਮਝੀਏ, ਉਹਨੂੰ ਮੰਨੀਏ। ਜੇ ਸਮਝ ਰਹੇ ਨੇ ਫਿਰ ਅਸੀਂ ਮੰਨਦੇ ਨਹੀਂ। ਗੱਲ ਮੰਨੇ ਤੇ ਬਣਨੀ ਹੈ, ਨਾ ਪੜ੍ਹੇ ਤੇ ਬਣਨੀ ਹੈ। ਪੜ੍ਹਨ ਨੂੰ ਬਾਣੀ ਪਹਿਲੀ ਸਟੇਜ ਤੇ ਅਸੀਂ ਕਹਿੰਦੇ ਬਾਣੀ ਪੜ੍ਹੋ, ਜਦ ਪੜ੍ਹੀ ਜਾਂਦੇ ਪੜ੍ਹ, ਫਿਰ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਏ। ਨਹੀਂ, ਨਿਰਾ ਪੜ੍ਹਨਾ ਹੀ ਨਹੀਂ ਹੈ, ਪੜ੍ਹਨਾ ਨਹੀਂ ਗੱਲ ਬਣਨੀ। ਫਿਰ ਕਹਿੰਦੇ ਮੰਨੇ ਪੜ੍ਹੀ, ਫਿਰ ਸੁਣੀਏ, ਪਹਿਲਾਂ ਸੁਣੀਏ, ਚਲੋ ਅਨਪੜ੍ਹ ਤਾਂ ਸੁਣੂਗਾ, ਪੜ੍ਹੂਗਾ ਵਿਚਾਰਾ ਕਿੱਥੋਂ। ਫਿਰ ਕਹਿੰਦੇ ਪੜ੍ਹੇ ਸੁਣੇ ਕਿਆ ਹੋਈ, ਜਾਂ ਸਹਿਜ ਨਾ ਮਿਲਿਆ ਸੋਈ। ਜੇ ਤੇਰਾ ਮਨ ਹੀ ਨਹੀਂ ਟਿਕਿਆ, ਪੜ੍ਹੇ ਸੁਣੇ ਦਾ ਉਹ ਵੀ ਕੱਟਦਾ। ਪੜ੍ਹਨ ਨੂੰ ਕਿਹਾ, ਸੁਣਨ ਨੂੰ ਫਿਰ ਉਦੋਂ ਉੱਤੇ ਗਾਹਾਂ ਹੋਰ ਚਲੇ ਗਏ। ਮੰਨਦਾ ਤਾਂ ਹੈ, ਸੈਂਟ ਪਰਸੈਂਟ ਨਹੀਂ ਮੰਨਦਾ। ਫਿਰ ਉਦੋਂ ਗਾਹਾਂ ਕੀ ਹੈ? ਉਦੋਂ ਗਾਹਾਂ ਹੈ ਆਚਰਣ। ਜੇ ਤੇਰਾ ਆਚਰਣ ਨਹੀਂ ਨਾ ਬਦਲਿਆ, ਫਿਰ ਗੱਲਾਂ ਹੀ ਨੇ, ਗੱਲੀ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਆਚਰਣ ਜਾ ਕੇ ਸਾਡੇ ਕਮੀ ਹੈ। ਗੱਲਾਂ ਬਾਤਾਂ ਮੂੰਹ 'ਚ ਗਿਆਨ ਸਾਨੂੰ ਸਾਰਾ ਹੀ ਹੈ, ਗਿਆਨ ਤਾਂ ਸਾਰਾ ਹੀ ਹੈ, ਆਚਰਣ ਪ੍ਰੈਕਟੀਕਲ। ਇਸ ਕਰਕੇ ਪ੍ਰੈਕਟੀਕਲ ਜੀਵਨ ਜਿਹੜਾ ਹੈਗਾ ਉਹ ਤੇ ਬਿਨਾਂ ਗੱਲ ਨਹੀਂ ਬਣਨੀ। ਅਸੀਂ ਪ੍ਰੈਕਟੀਕਲ ਜਾ ਕੇ ਫੇਲ ਹੋਏ ਹਾਂ, ਉੱਥੇ ਕਮੀ ਹੈ ਸਾਡੇ 'ਚ। ਬਹੁਤ ਸਾਰੇ ਨੇ ਹੁਣ ਨੇੜੇ ਹੀ ਨੇ, ਬਹੁਤ ਦੁਨੀਆ ਨੇੜੇ ਹੀ ਨੇ, ਹੁਣ ਬਥੇਰੇ ਨੇ, ਆਪਾਂ ਕੰਮ ਨਹੀਂ ਹੈਗੇ, ਸਿਰਫ ਇਕੱਠੇ ਹੋਣ ਦੀ ਗੱਲ ਹੈ। ਪਲਟਾ ਆਊਗਾ, ਆਉਣ ਵਾਲਾ ਹੀ ਹੈ।
ਸਿਰਫ ਉਹ ਜਿਵੇਂ ਇਹਨਾਂ ਨੇ ਕਿਹਾ ਸੀ ਸਿੰਘ ਸਾਹਿਬ ਨੇ, ਘਰੋਂ ਨਿਕਲਣ ਦੀ ਗੱਲ ਹੈ, ਘਰੋਂ ਨਿਕਲਣ ਦੀ ਗੱਲ ਹੈ। ਇੱਕ ਦੂਜੇ ਨੂੰ ਲੈ ਕੇ ਮੈਂ ਕਿਹਾ ਭਾਈ ਆਪਾਂ ਤੁਰੀਏ, ਆਪਣੀਆਂ ਪੀੜ੍ਹੀਆਂ ਆਉਣ ਵਾਲੀਆਂ, ਇਹਨਾਂ ਤੋਂ ਖਹਿੜਾ ਕਿਵੇਂ ਛਡਾਉਣਾ? ਇਹ ਜੰਮ ਨੇ, ਇਹ ਆਹ ਜਿਹੜੇ ਜੰਮ ਨੇ ਨਾ ਜਿਉਂਦੇ ਸਿਆਸਤਦਾਨ ਸਾਰੇ ਜਮੇ ਨੇ, ਬਿਊਰੋਕ੍ਰੇਸੀ ਸਾਰੇ ਜਮੇ ਨੇ, ਥੋੜੇ ਜਿਹੇ ਨੂੰ ਛੱਡ ਕੇ।
ਸਾਰੇ ਨਹੀਂ ਮੈਂ ਕਹਿੰਦਾ, ਚੰਗੇ ਵੀ ਨੇ, ਉਹਨਾਂ ਚੰਗਿਆਂ ਨੂੰ ਛੱਡ ਕੇ ਬਾਕੀ ਜੰਮ। ਇਹਨਾਂ ਦੇ ਜਾਲ ਦੇ ਵਿੱਚ ਅਸੀਂ ਫਸੇ ਹੋਏ ਹਾਂ। ਜਿਹੜਾ ਸਾਡਾ ਸਿਸਟਮ ਸੀ ਨਾ ਰਾਜ ਪ੍ਰਬੰਧ ਦਾ ਆਪਣਾ, ਉਹ ਅਸੀਂ ਬਦਲ ਲਿਆ, ਉਹ ਗਲਤੀ ਕੀਤੀ। ਸਾਡਾ ਇੰਡੀਆ ਦਾ, ਭਾਰਤ ਦਾ ਨਹੀਂ ਇਹ ਸਿਸਟਮ ਹੈ, ਇਹ ਸ਼ੈਤਾਨ ਦਾ, ਜਿਹਨਾਂ ਨੇ ਸਾਡੇ ਤੇ ਰਾਜ ਕਰਨਾ। ਤਾਂ ਇਹ ਤੋਂ ਆਪਾਂ ਖਹਿੜਾ ਛੁਡਾ ਲੈਣਾ। ਜਦ ਸਿਆਣੇ ਬੈਠਣਗੇ ਨਾ, ਆਪੇ ਹੋ ਜਾਊਗਾ ਠੀਕ ਸਭ ਕੁਝ। ਗ੍ਰੰਥਾਂ ਸਭ ਕੁਝ ਲਿਖਿਆ ਹੋਇਆ। ਰਾਜੇ ਅੱਜ ਦਾ ਰਾਜੇ ਰਘੂ ਦਾ ਰਾਜ ਦਸਮ ਪਾਤਸ਼ਾਹ ਨੇ ਲਿਖਿਆ, ਸਾਨੂੰ ਲਿਖ ਕੇ ਦੇ ਕੇ, ਇਸ ਤਰੀਕੇ ਨਾਲ ਰਾਜ ਕਰ ਲਿਓ ਭਾਈ, ਵਧੀਆ ਹੋ ਜਾਊਗਾ। ਹੁਣ ਰਘੂ ਖਾਤਰ ਇੱਕ ਗੱਲ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਰਘੂਕੁਲ ਰੀਤੀ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਈ। ਜੋ ਵਾਅਦਾ ਕਰਤਾ ਪਬਲਿਕ ਨੂੰ, ਪ੍ਰਾਣ ਜਾ ਸਕਦੇ ਨੇ, ਵਾਅਦੇ ਤੋਂ ਨਹੀਂ। ਬਾਪੇ ਰਾਜਾ ਠੀਕ ਹੈ। ਕਰਨੀ ਆ ਕਥਨੀ ਚ ਜਿਹਦੇ ਫਰਕ ਨਹੀਂ, ਉਹ ਬੰਦੇ ਨੂੰ ਰਾਜ ਦੇ ਦਿਓ ਬਸ। ਫੇਰ ਨਾ ਕੋਈ ਅਫਸਰ, ਜਥਾ ਰਾਜਾ ਤਥਾ ਪ੍ਰਜਾ, ਪ੍ਰਜਾ ਨੂੰ ਅਫਸਰਾਂ ਨੂੰ ਆਪੇ ਠੀਕ ਹੋਣਾ ਪੈ ਜਾਊਗਾ। ਉਹੋ ਜਿਹਾ ਕੋਈ ਬੰਦਾ ਲੱਭ ਲਓ।
ਲੱਭਣ ਨੂੰ ਬਥੇਰੇ ਨੇ, ਥੋੜੇ ਨਹੀਂ ਹੈਗੇ, ਬਥੇਰੇ ਨੇ। ਪਰ ਉਹਨਾਂ ਨੇ ਜਿਵੇਂ ਬੈਂਸ ਸਾਹਿਬ ਕਹਿੰਦੇ ਨਾ, ਉਹਨਾਂ ਨੇ ਕਹਿਣਾ ਵੀ ਬਾਬਾ ਸਾਨੂੰ ਬਖਸ਼ੋ ਬਈ, ਤੁਸੀਂ ਕਰ ਲਓ ਰਾਜ ਆਪ, ਔਖਾ ਹੈ, ਸਭ ਦਾ ਬੁਰਾ ਬਣਨਾ ਪੈਂਦਾ ਮੂੰਹ ਤੇ ਗੱਲ ਕਹਿ ਕੇ। ਸੋ ਬਹੁਤੀ ਗੱਲ ਸੌ ਹੱਥ ਰਸਾ ਸਿਰੇ ਤੇ ਗੰਢ। ਜਿੱਦਣ ਅਸੀਂ ਆ ਗਏ ਨਾ ਆਪਣੇ ਗੁਰੂ ਪੀਰਾਂ ਦੇ ਬਚਨਾਂ ਤੇ ਉੱਤੇ ਖੜ ਗਏ, ਸਾਰੇ ਮਸਲੇ ਹੱਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।